ਸਮਰਾਲੇ ਤੋਂ ਨਜ਼ਦੀਕੀ ਪਿੰਡ ਮੁਸਕਾਬਾ ਵਿਖੇ ਲਗਾਏ ਜਾ ਰਹੇ ਬਾਇਓਗੈਸ ਪਲਾਂਟ ਦੇ ਵਿਰੋਧ ਵਿੱਚ ਇਲਾਕੇ ਦੇ ਪਿੰਡਾਂ ਦੇ ਵਸਨੀਕਾਂ ਵੱਲੋਂ ਲੁਧਿਆਣਾ ਚੰਡੀਗੜ੍ਹ ਹਾਈਵੇ ਜਾਮ ਕੀਤਾ ਹੋਇਆ ਸੀ, ਅੱਜ ਚੌਥੇ ਦਿਨ ਖਤਮ ਕਰਵਾ ਦਿੱਤਾ। ਜਦਕਿ ਇਸ ਸੰਘਰਸ਼ ਦੇ ਆਗੂਆਂ ਦਾ ਕਹਿਣਾ ਕਿ ਬੀਤੀ ਰਾਤ ਏਸੀਪੀ ਅਤੇ ਉਸ ਦੇ ਗਨਮੈਨ ਦੀ ਹਾਦਸੇ ਵਿੱਚੋਂ ਮੌਤ ਉਪਰੰਤ ਇਹ ਧਰਨਾ ਅਜੇ ਮੁਲਤਵ ਕੀਤਾ ਗਿਆ। ਦੇਰ ਰਾਤ ਵਾਪਰੀ ਇਹ ਘਟਨਾ ਤੋਂ ਬਾਅਦ ਅੱਜ ਸਵੇਰ ਤੋਂ ਹੀ ਸਥਾਨਕ ਪ੍ਰਸ਼ਾਸਨ ਦੇ ਤੇਵਰ ਸਖਤ ਦਿਖਾਈ ਦੇ ਰਹੇ ਸਨ ਅਤੇ ਉਹਨਾਂ ਨੇ ਅੱਜ ਇਹ ਧਰਨਾ ਹਰ ਹਾਲ ਵਿੱਚ ਖਤਮ ਕਰਵਾਉਣ ਦਾ ਇਰਾਦਾ ਧਾਰਿਆ ਜਾਪਦਾ ਸੀ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।
ਮੈਨੂੰ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਦੇਖੋ ਜੀ, ਇਹਦਾ ਮੇਨ ਰੀਜਨ ਸਾਡੇ ਪੰਜਾਬ ਪੁਲਿਸ ਦੇ ਬਹੁਤ ਹੀ ਹੋਣਹਾਰ ਅਫਸਰ ਆਫੀਸਰ ਸੀ, ਉਹਨਾਂ ਦਾ ਇੱਥੋਂ ਦੂਰ ਸਾਡੇ ਕੋਲ ਐਕਸੀਡੈਂਟ ਹੋ ਕੇ ਡੈਥ ਹੋ ਗਈ ਆ। ਨਾਲ ਉਹਨਾਂ ਦੇ ਨਾਲ ਬਹੁਤ ਉਹਨਾਂ ਦੇ ਹੋਰ ਵੀ ਮੁਲਾਜ਼ਮ ਸੀਗੇ। ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਆਪਣਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਪ੍ਰਧਾਨ ਹੋਣ ਦੇ ਨਾਤੇ ਦੁੱਖ ਮੈਂ ਪੰਜਾਬ ਪੁਲਿਸ ਦੇ ਨਾਲ ਦੁੱਖ ਸਾਂਝਾ ਕਰਦਾ। ਸਾਡਾ ਪਰਿਵਾਰ ਆ, ਚਾਹੇ ਉਹ ਡਿਊਟੀ ਕਰ ਰਹੇ ਨੇ। ਇਸ ਕਰਕੇ ਅਸੀਂ ਇਹ ਧਰਨਾ ਦੋ ਤਿੰਨ ਦਿਨ ਲਈ ਆਪਣਾ ਪੋਸਟਪੋਨ ਕੀਤਾ ਵਾ ਅਤੇ ਅਗਲੀ ਰਣਨੀਤੀ ਆ ਵੀ ਉਹ ਮੀਟਿੰਗ ਦੇ ਵਿੱਚ ਤੈਅ ਕੀਤੀ ਜਾਊ।
ਮਾਲਵਿੰਦਰ ਸਿੰਘ ਸਰਪੰਚ ਮੁਸ਼ਕਾਬਾਦ ਤੋਂ ਜੀ। ਸਮਾਪਤ ਨਹੀਂ ਹੋਇਆ ਜੀ, ਇਹ ਅਸੀਂ ਇੱਕ ਦੋ ਦਿਨ ਵਾਸਤੇ ਮੁਅੱਤਲ ਕੀਤਾ, ਇਹ ਦੁਬਾਰਾ ਲੱਗੂਗਾ ਜੀ।
ਕੀ ਕਾ ਕੀ ਕਾਰਨ ਜਿਹੜਾ ਮ-
ਕਾਰਨ ਜੋ ਰਾਜ ਉੱਤੇ ਮਾ ਰਾਤ ਮੰਨ ਲਓ ਇਹਨਾਂ ਨੇ ਜਿਹੜੇ ਉਸ ਦੋ ਮੁਲਾਜ਼ਮ ਮਰੇ ਨੇ ਵਿਚਾਰੇ, ਸਾਨੂੰ ਵੀ ਬਹੁਤ ਔਖਾ ਸੀ, ਕੋਈ ਸਟੇਜੀ ਕਾਰਵਾਈ ਜਾਂ ਕੋਈ ਹੋਰ ਆਪਣਾ ਕੁਝ ਨਹੀਂ ਕੀਤਾ। ਉਹਦੇ ਕਰਕੇ ਸਾਨੂੰ ਵੀ ਮੰਨ ਲਓ ਪੁਲਿਸ ਵੀ ਧੱਕਾ ਕਰ ਰਹੀ ਸੀ ਵੀ ਹਾਂ ਇਹਨਾਂ ਨੂੰ ਬਹਾਨਾ ਮਿਲ ਗਿਆ, ਚਲੋ ਕੋਈ ਗੱਲ ਨਹੀਂ।
ਤੇ ਗਾਹਾਂ ਵਾਲੇ ਕੀ ਪ੍ਰੋਗਰਾਮ ਹੋਣਗੇ ਫਿਰ?
ਗਾਹਾਂ ਵੀਰੇ ਅਸੀਂ ਇੱਕ ਦੋ ਦਿਨ ਚ ਮਿੰਟ 'ਚ ਮੀਟਿੰਗ ਕਰਕੇ ਇਸ ਤੋਂ ਵੀ ਕਿਹੜਾ ਧਰਨਾ ਲੱਗੂਗਾ।
ਸਾਰੀ ਜਥੇਬੰਦੀ ਤੁਹਾਡੇ ਨਾਲ ਹੈ ਜੀ, ਜਿਹੜੀਆਂ ਸੀਗੀਆਂ ਨਾਲ ਤੁਹਾਡੇ?
ਦੇਖੋ ਹੁਣ ਤੱਕ ਤਾਂ ਨਾਲ ਨੇ ਜੀ, ਬਾਕੀ ਹੁਣ ਮੀਟਿੰਗ ਕਰਾਂਗੇ ਫਿਰ ਦੇਖਾਂਗੇ ਕਿਵੇਂ ਹੱਲ ਹੁੰਦਾ ਜੀ, ਕੀ ਚੀਜ਼ ਬਣਦੀ ਹੈ।
ਕਿ ਤੁਸੀਂ ਫੈ- ਫੈਕਟਰੀ ਬੰਦ ਹੋਣ ਤੱਕ ਸੰਘਰਸ਼ ਕਰਦੇ ਰਹੋਗੇ?
ਚੱਲੂਗਾ ਜੀ। ਹੁਣ ਕਿਤੇ ਧਰਨਾ ਲਗਾ ਕੇ ਫੈਕਟਰੀ ਲੱਗੀ ਜੀ, ਜੇ ਕਿਤੇ ਧਰਨਾ ਲਾ ਕੇ ਚੱਕ ਕੇ ਆ ਗਿਆ ਫਿਰ ਕਿਤੇ ਫੈਕਟਰੀ ਲੱਗੀ ਜੀ, ਕੋਈ ਚੱਕਰ ਨਹੀਂ ਜੀ, ਇਹ ਤਾਂ ਚੱਲੀ ਜਾਂਦਾ ਬਾਅਦ ਘੱਟਾ।
ਇਹ ਨਹੀਂ ਜੀ ਲੱਗਣ ਦਿੰਦੇ ਹੈਗੇ।
ਧਰਨਾ ਸਮਾਪਤ ਕੀਤਾ ਜਾ ਰਿਹਾ ਜੀ ਅੱਜ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲਾਂ ਤਾਂ ਇਹ ਆ ਵੀ ਸਾਰੇ ਜਿਹੜੇ ਸਾਡੇ ਧਰਨਾਕਾਰੀ ਸੀ ਵੱਖ-ਵੱਖ ਪਿੰਡਾਂ ਤੋਂ, ਪੰਦਰਾਂ ਸੋਲਾਂ ਪਿੰਡਾਂ ਦੇ ਇੱਥੇ ਇਕੱਠੇ ਹੋਏ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਕਿ ਸਤਿਕਾਰਯੋਗ ਸਾਡੀਆਂ ਬੀਬੀਆਂ, ਬਜ਼ੁਰਗ, ਮਾਤਾਵਾਂ, ਸਾਡੇ ਨੌਜਵਾਨ ਵੀਰ, ਵੱਡੇ ਸਾਥੀ ਜਿਹੜੇ ਇੱਥੇ ਆਏ ਸੀ, ਉਹਨਾਂ ਦਾ ਧੰਨਵਾਦ ਆ ਖਾਸ ਤੌਰ ਦੇ ਉੱਤੇ। ਔਰ ਜਿਹੜਾ ਇੱਥੇ ਅੱਜ ਐਕਸੀਡੈਂਟ ਹੋਇਆ, ਇੱਕ ਸਾਡੇ ਨੌਜਵਾਨ ਸਾਥੀ ਸੀ, ਸਾਡੇ ਡਾਇਰੈਕਟ ਡਿਊਟੀ ਭਰਤੀ ਸੀ, ਉਹਨਾਂ ਦੇ ਨਾਲ ਉਹਨਾਂ ਦਾ ਗਨਮੈਨ ਸੀ, ਉਹਨਾਂ ਦੀ ਆਪਾਂ ਦੇਖਿਆ ਕਿ ਭਿਆਨਕ ਜਿਹੜਾ ਐਕਸੀਡੈਂਟ ਹੋਇਆ ਉਹਦੇ ਵਿੱਚ ਉਹਨਾਂ ਦੀ ਦੋਨਾਂ ਦੀ ਮੌਤ ਹੋਈ ਆ। ਉਹਦੇ ਲਈ ਵੀ ਅਸੀਂ ਅਫਸੋਸ ਜ਼ਾਹਰ ਕਰਦੇ ਹਾਂ। ਔਰ ਸਾਡੇ ਚਹਿਲਾਂ ਕੋ ਵੀ ਤਿੰਨ ਮੇਰਾ ਖਿਆਲ ਆ ਸ਼ਾਇਦ ਮੌਤਾਂ ਹੋਈਆਂ ਨੇ, ਉਹਨਾਂ ਦਾ ਵੀ ਅਫਸੋਸ ਜ਼ਾਹਰ ਕਰਦੇ ਹਾਂ।
ਔਰ ਬਹੁਤ ਵੱਡਾ ਦੁੱਖ ਸਾਨੂੰ ਸਾਰਿਆਂ ਨੂੰ ਆ, ਇਹ ਐਜੀਟੇਸ਼ਨ ਕਰ ਰਹੇ ਸਾਰਿਆਂ ਨੂੰ ਆ। ਅਸੀਂ ਮੈਂ ਸਮਝਦਾ ਕਿ ਪ੍ਰਸ਼ਾਸਨ ਦੇ ਨਾਲ ਜਿਹੜੀ ਇਹ ਕੋਈ ਮੀਟਿੰਗ ਹੋਈ ਆ, ਉਹਦੇ ਵਿੱਚ ਫੈਸਲਾ ਕੀਤਾ ਪਿੰਡ ਵਾਲਿਆਂ ਨੇ ਵੀ ਅਸੀਂ ਜਿਹੜਾ ਧਰਨਾ ਪਰ ਵਿੱਚ ਸ਼ਾਂਤਮਈ ਚੱਲ ਰਿਹਾ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ, ਲੇਕਿਨ ਫਿਰ ਵੀ ਪਿੰਡ ਵਾਲਿਆਂ ਨੇ ਉਸ ਮੁਤਾਬਕ ਜਿਹੜਾ ਫੈਸਲਾ ਇਹ ਧਰਨਾ ਮੁਲਤਵੀ ਕੀਤਾ ਗਿਆ। ਉਹ ਤੋਂ ਬਾਅਦ ਕੀ ਫੈਸਲਾ ਹੋਇਆ ਇਹਨਾਂ ਦਾ, ਮੈਂ ਤਾਂ ਬਾਅਦ ਦੇ ਵਿੱਚ ਆਇਆ। ਉਹ ਫੈਸਲਾ ਜਿਹੜੀ ਕਮੇਟੀ ਗਈ ਆ ਉਹਨੇ ਦੱਸਿਆ, ਦੱਸਣਗੇ ਤੁਹਾਨੂੰ ਵੀ ਕਿੰਨੇ ਦਿਨ ਲਈ ਧਰਨਾ ਜਿਹੜਾ ਮੁਲਤਵੀ ਆ ਜਾਂ ਕੀ ਇਹਨਾਂ ਦੇ ਫੈਸਲੇ ਹੋਏ ਨੇ। ਔਰ ਮੈਂ ਤਾਂ ਇਹਨਾਂ ਦੇ ਜੋ ਉਹਨਾਂ ਨੇ ਮੈਨੂੰ ਫੋਨ ਆਇਆ, ਮੈਂ ਤਾਂ ਬਾਹਰ ਸੀਗਾ, ਉੱਥੇ ਕੁਦਰਤੀ ਆਪਣੇ ਮੁੱਖ ਮੰਤਰੀ ਸਾਹਿਬ ਆਏ ਸੀ, ਉਹ ਵੀ ਨਿਕਲ ਗਏ ਸੀ ਮੇਰੇ ਜਾਂਦੇ ਨੂੰ। ਮੈਂ ਜਦੋਂ ਤੁਸੀਂ ਮੋਟਰਸਾਈਕਲ ਦੇ ਵਾਲਿਆਂ ਕੋਲ ਆਉਂਦੇ ਸੀ, ਮੈਂ ਤੁਹਾਡੇ ਪਿੱਛੇ ਸੀ ਉਸ ਸਮੇਂ। ਸੋ ਮੇਰਾ ਕਹਿਣ ਤੋਂ ਭਾਵ ਆ ਵੀ ਜਿਹੜੇ ਇਹ ਐਜੀਟੇਸ਼ਨ ਚੱਲੀ ਹੈ ਇੱਕ ਫੈਕਟਰੀ ਨੂੰ, ਤੁਹਾਨੂੰ ਪਤਾ ਹੀ ਹੈ ਤਿੰਨ ਦਿਨਾਂ ਦੀ ਤੁਸੀਂ ਕਵਰੇਜ ਕਰਦੇ ਹੋ, ਜਿਹੜੀ ਫੈਕਟਰੀ ਗੈਸ ਫੈਕਟਰੀ ਲੱਗਣ ਜਾ ਰਹੀ, ਉਹਦੇ ਕਾਰਨ ਆ ਕਿ ਉਹਦੇ ਕਾਰਨ ਜਿਹੜਾ ਵਿਰੋਧ ਹੋਇਆ ਸੀ, ਇਹ ਮੁਲਤਵੀ ਕੀਤਾ ਜਾਂਦਾ। ਉਸ ਤੋਂ ਮੁਤਾਬਕ ਇਹ ਪਿੰਡ ਵਾਲੇ ਫੈਸਲਾ ਲੈਣਗੇ, ਕਮੇਟੀ ਜਿਹੜੀ ਇਹਨਾਂ ਦੀ ਬਣੀ ਆ, ਵੀ ਅੱਗੇ ਦਾ ਜਿਹੜਾ ਕੀ ਰੂਪਰੇਖਾ, ਕੀ ਪ੍ਰੋਗਰਾਮ ਆ, ਉਸ ਮੁਤਾਬਕ ਇਹ ਫੈਸਲਾ ਲਿਆ ਜਾਊ।
ਦੇਖੋ ਜੀ, ਕੱਲ ਇਸ ਧਰਨੇ ਨੂੰ ਸਮਾਪਤ ਕਰਨ ਲਈ ਇੱਕ ਕਮੇਟੀ ਬਣਾ ਦਿੱਤੀ ਗਈ ਸੀ, ਜਿਹਦੇ ਵਿੱਚ ਚਾਰ ਪਿੰਡ ਦੇ ਨੁਮਾਇੰਦੇ ਸੀ, ਪੰਜ ਜਿਹੜੇ ਐਕਸਪਰਟ ਪਾਏ ਗਏ ਸੀ, ਜਿਹੜੇ ਕਿ ਐਗਰੀਕਲਚਰ ਨਾਲ ਰਿਲੇਟਡ ਨੇ, ਪੋਲਿਊਸ਼ਨ ਕੰਟਰੋਲ ਬੋਰਡ ਹੋ ਗਿਆ ਜਾਂ ਆਪਣਾ ਮੀਥੇਨ ਗੈਸ ਨਾਲ ਰਿਲੇਟਡ ਜਿਹੜਾ ਪੀਏਯੂ ਦਾ ਨੁਮਾਇੰਦਾ ਸੀਗਾ, ਪਲੱਸ ਜਿੱਥੋਂ ਉਹਨਾਂ ਨੂੰ ਪਰਮਿਸ਼ਨਾਂ ਮਿਲੀਆਂ ਸਨ, ਆਪਾਂ ਪੇਡਾ ਤੋਂ ਕਹਿ ਲਿਆ, ਉਹ ਸਾਰੇ ਨੁਮਾਇੰਦੇ ਜਿਹੜੇ ਮਿਲਾ ਕੇ ਇੱਕ ਕਮੇਟੀ ਬਣਾਈ ਗਈ ਸੀ ਤੇ ਕਮੇਟੀ ਨੇ ਕੁਛ ਇੱਕ ਦੋ ਫੈਸਲੇ ਕੀਤੇ ਕੱਲ। ਉਸ ਤੋਂ ਬਾਅਦ ਜਿਹੜਾ ਆਸ਼ਵਾਸਨ ਦਿੱਤਾ ਗਿਆ ਤੇ then ਅੱਜ ਕੁਝ ਸਰਕਾਰ ਵੱਲੋਂ ਕੁਝ ਸੀਗਾ ਵੀ ਤੁਸੀਂ ਹਾਈਵੇ ਨਹੀਂ ਜਾਮ ਕਰ ਸਕਦੇ, ਜੇ ਧਰਨਾ ਦੇਣਾ ਦਿਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ। ਜਿਹੜੀਆਂ ਡੈਜ਼ਿਗਨੇਟਿਡ ਸਾਈਟਸ ਹੈਗੀਆਂ, ਜਿਵੇਂ ਕਿ ਸਮਰਾਲੇ ਦੀ ਗੱਲ ਕਰੀਏ ਤਾਂ ਦਾਣਾ ਮੰਡੀ ਹੈਗੀ ਹੈ, ਬੀਜਾ ਰੋਡ ਦੇ ਉੱਤੇ ਦਾਣਾ ਮੰਡੀ ਹੈਗੀ, ਉੱਥੇ ਜਾ ਕੇ ਧਰਨਾ ਦਿਓ। ਸੋ ਇਸ ਤਰ੍ਹਾਂ ਗੱਲਬਾਤ ਕਰਕੇ ਇਹ ਧਰਨਾ ਖਤਮ ਹੋਇਆ।
ਉਹਨਾਂ ਵੱਲੋਂ ਕਿਹਾ ਗਿਆ ਜੀ ਪੋਸਟਪੋਨ ਕੀਤਾ ਗਿਆ, ਦੁਬਾਰਾ ਲਗਾਇਆ ਜਾਊਗਾ ਇੱਕ ਅੱਧੇ ਦਿਨ।
ਵੀ ਇਹ ਜਿਹੜਾ ਇੱਕ ਏਸੀਪੀ ਦੀ ਡੈਥ ਹੋਈ ਆ।
ਦੇਖੋ ਅਹ ਵੇਖੋ, ਅਹ ਵਾਹਿਗੁਰੂ ਅਕਾਲ ਪੁਰਖ ਦੇ ਹੱਥ ਜੀਣਾ ਮਰਨਾ ਵੇ ਬੰਦੇ ਦਾ। ਡੈਥ ਹੋ ਗਈ, ਬਹੁਤ ਜ਼ਿਆਦਾ ਮਾੜਾ ਕੰਮ ਹੋਇਆ। ਮੇਰੇ ਉਹ ਮਤਲਬ ਥੋੜੀ ਦੇਰ ਆਪਾਂ ਨੂੰ ਇਕੱਠੇ ਕੰਮ ਕਰਨ ਦਾ ਸਮਾਂ ਵੀ ਮਿਲਿਆ ਪਿਛਲੇ ਸਮੇਂ ਦੇ ਵਿੱਚ, ਬਹੁਤ ਸੋਹਣਾ ਸਮਾਂ ਸੀਗਾ, ਕੁਝ ਦਿਨਾਂ ਦੀ ਗੱਲ ਕਰ ਕਹਿ ਲਈਏ। ਬਹੁਤ ਨਾਈਸ ਪਰਸਨ ਸਨ, ਇੱਕ ਨੇਕ ਇਨਸਾਨ ਕਹਿ ਸਕਦੇ ਆਪਾਂ ਨੂੰ। ਅਹ ਚਲੋ ਉਹਨੂੰ ਆਪਾਂ ਇੱਕ ਵੱਖਰੇ ਤੌਰ ਤੇ ਪੁਲਿਸ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਸ ਤਰ੍ਹਾਂ ਹੋਇਆ, ਕਿੱਦਾਂ ਨਹੀਂ ਹੋਇਆ। ਬਾਕੀ ਜੇ ਇਹ ਕਹਿੰਦੇ ਧਰਨਾ ਦੁਬਾਰਾ ਲਾਣਾ ਤੇ ਹਰ ਬੰਦੇ ਦਾ ਡੈਮੋਕ੍ਰੈਟਿਕ ਵੇ ਨਾਲ ਧਰਨਾ ਲਾਉਣਾ ਰਾਈਟ ਹੈ, ਪਰ ਡੈਜ਼ਿਗਨੇਟ ਪਲੇਸ ਤੇ, ਨੋਟ ਔਨ ਨੈਸ਼ਨਲ ਹਾਈਵੇ। ਜੇ ਨੈਸ਼ਨਲ ਹਾਈਵੇ ਤੇ ਕੋਈ ਧਰਨਾ ਲਾਉਂਦਾ ਜਾਂ ਇਸ ਤਰ੍ਹਾਂ ਦੀ ਗੱਲ ਦੁਬਾਰਾ ਕੀਤੀ ਜਾਂਦੀ ਤੇ ਸਰਕਾਰ ਉਹਨੂੰ ਸਖਤੀ ਨਾਲ ਨਿਪਟੇਗੀ।